ਹਾਂਜੀ, ਕਿਵੇਂ ਹੋ ਸਾਰੇ? ਤੇ ਮੈਂ Shambhu border ਆਇਆ ਸੀ ਤੇ ਕਈ ਪੁੱਛਦੇ ਸੀ ਮੇਰੇ ਵੀਰ ਕਿ ਭਾਈ ਆਪਣੇ ਮਾਹੌਲ ਕੀ ਆ। ਮਾਹੌਲ ਤੁਹਾਨੂੰ ਦਿਖਾ ਦਿੰਨੇ ਆ। ਆ ਸਾਹਮਣੇ ਫੌਜ ਦੇ ਜਿਹੜੇ ਨਾਕੇ ਨੇ, ਬੈਰੀਕੇਡ ਲਾਏ ਹੋਏ ਨੇ ਪੁਲਿਸ ਫੌਜ ਦੇ ਹਰਿਆਣੇ ਦੇ ਉਸ ਤ- ਤਰਫ। ਤੇ ਉਹ ਤੋਂ ਬਾਅਦ ਆ ਆਪਣੇ ਕਾਫਲੇ ਨੇ ਇੱਧਰ ਟਰੈਕਟਰ ਟਰਾਲੀਆਂ ਖੜੀਆਂ ਨੇ, ਆ ਬੈਰੀਕੇਡ ਖਿੱਚੇ ਹੋਏ ਨੇ, ਨੋ ਫਾਰਮ ਨੋ ਫੂਡ ਲਿਖਿਆ ਹੋਇਆ। ਤੇ ਬਾਈ ਹੋਰ ਦਿਖਾ ਦਿੰਨੇ ਆ, ਹੋਰ ਇੱਕ ਜਾਣਕਾਰੀ ਦੇ ਦਿੰਨੇ ਆ। ਹੁਣ ਆਹ ਮੁੰਡਾ ਇੱਥੇ ਰਾਤ ਨੂੰ ਮੁੰਡੇ ਬਹਿੰਦੇ ਨੇ ਤੇ ਇਹ ਵਿਚਾਰੇ ਸਵੇਰ ਦੇ ਕਿੰਨੇ ਵਜੇ ਤੱਕ, ਛੇ ਸੱਤ ਵਜੇ ਤੱਕ ਬਾਈ?
ਦਸ ਵਜੇ ਤੋਂ ਡਿਊਟੀ ਹੁੰਦੀ ਹੈ ਸਵੇਰੇ ਛੇ ਵਜੇ ਤੱਕ।
ਰਾਤ ਨੂੰ ਦਸ ਵਜੇ ਤੋਂ ਇਹਨਾਂ ਦੀ ਡਿਊਟੀ ਸਟਾਰਟ ਆ ਤੇ ਸਵੇਰ ਦੇ ਛੇ ਵਜੇ ਤੱਕ ਇਹਨਾਂ ਨੇ ਇੱਥੇ ਹੀ ਬਹਿਣਾ, ਕਿਉਂਕਿ ਇੱਥੇ ਲਾਈਨ ਆਪਣੇ ਤਾਰ ਲਾਈ ਹੋਈ ਆ।
ਹਾਂਜੀ।
ਇੱਥੇ ਇਹਨਾਂ ਨੇ ਨਿਗਾਹ ਹੀ ਰੱਖਣੀ ਕਿ ਰਾਤ ਨੂੰ ਕੋਈ ਨੁਕਸਾਨ ਨਾ ਹੋਵੇ, ਕੋਈ ਹੁੱਲੜਬਾਜ਼ੀ ਨਾ ਹੋਵੇ, ਕਿਉਂਕਿ ਵਿੱਚ ਤੁਹਾਨੂੰ ਵੀ ਪਤਾ ਹੁੱਲੜਬਾਜ਼ ਆ ਜਾਂਦੇ ਨੇ। ਇਸ ਕਰਕੇ ਮਾਹੌਲ ਫਿਲਹਾਲ ਤਾਂ ਸ਼ਾਂਤ ਆ ਅੱਜ ਦੇ ਟਾਈਮ ਤੱਕ। ਤੇ ਆਉਣ ਵਾਲੇ ਸਮੇਂ ਜਿਹੜੀਆਂ ਜਥੇਬੰਦੀਆਂ ਉਹਨਾਂ ਨੇ ਇਹੀ ਕਿਹਾ ਕਿ ਜਿਹੜੇ ਸਾਡੇ ਪੰਜਾਬ ਹਰਿਆਣੇ ਨਾਲ ਲੱਗਦੇ ਬਾਰਡਰ ਨੇ, ਅਸੀਂ ਮੋਰਚੇ ਵਧਾਵਾਂਗੇ। ਤੇ ਸਰਕਾਰ ਨੂੰ ਚਾਹੀਦਾ ਕਿ ਇਹ ਜਿਹੜੇ ਮੰਗਾਂ ਨੇ ਛੇਤੀ ਮੰਨ ਕੇ ਲਾਗੂ ਕਰ ਦਿਉ, ਤਾਂ ਜੋ ਜਿਹੜੇ ਕਿਸਾਨ ਮਜ਼ਦੂਰ ਨੇ ਸ਼ਾਂਤਮਈ ਆਪੋ ਆਪਣੇ ਘਰਾਂ ਵਿੱਚ ਬਹਿਣ ਅਤੇ ਆਪੋ ਆਪਣੇ ਕੰਮ ਕਰਨ। ਅਤੇ ਸਰਕਾਰਾਂ ਜਿਹੜੀਆਂ ਨੀਤੀਆਂ ਨੇ ਉਹ ਲੋਕਾਂ ਦੇ ਪੱਖਾਂ 'ਚੋਂ, ਕਿਸਾਨਾਂ ਦੇ ਪੱਖਾਂ 'ਚੋਂ, ਮਜ਼ਦੂਰਾਂ ਦੇ ਪੱਖਾਂ 'ਚ ਬਣਾਉਣ। ਅਤੇ ਬਾਕੀ ਜ਼ਰੂਰ ਪਹੁੰਚਿਆ ਕਰੋ ਆਪਣੇ ਮੋਰਚੇ 'ਚ, ਆਪਣੇ ਬਜ਼ੁਰਗਾਂ ਨਾਲ ਖੜ੍ਹਿਆ ਕਰੋ। ਧੰਨਵਾਦ ਜੀ।